ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਨਦੋਹਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਜੀਤ ਕੋਲ ਆਏ ਹਾਂ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਪਸ਼ੂ ਤਕਰੀਬਨ ਅੱਜ ਚਾਰ ਵੀਰ ਦੇ ਕੋਲੇ ਵਿਕਾਊ ਨੇ। ਤਿੰਨ ਵਹਿੜਾਂ ਦੋਸਤੋ ਦਿਖਾਵਾਂਗੇ ਤੁਹਾਨੂੰ ਤੇ ਇੱਕ ਮੱਝ ਤੁਸੀਂ ਇਹ ਸਾਹਮਣੇ ਦੇਖ ਰਹੇ ਜੇ, ਮੱਝ ਗੱਭਣ ਆ। ਸੂਆ ਪੁੱਛ ਲਾਂਗੇ ਵੀਰ ਤੋਂ, ਸਮਾਂ ਪੁੱਛ ਲਾਂਗੇ ਕਿੰਨਾ ਕੁ ਬਾਕੀ ਸੂਣ ਦਾ, ਸੋ ਕਿੰਨਾ ਮਿਲਕ ਪਿਛਲੇ ਸੂਬੇ ਦਾ ਤੇ ਕੀ ਮੁੱਲ ਰਹਿਣ ਵਾਲੇ ਆ, ਉਹ ਪੂਰੀ ਡਿਟੇਲ ਮਿਲ ਜੂਗੀ। ਤੇ ਤਿੰਨ ਵਹਿੜਾਂ ਦੋਸਤੋ ਹਫਤੇ ਡੇਢ ਡੇਢ ਹਫਤੇ ਦੀਆਂ ਸੂਈਆਂ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦਾ ਰਹੂਗਾ। ਨਦੋਹਰ ਤੁਸੀਂ ਵਿਜ਼ਿਟ ਕਰਨੀ ਹੈ ਦੋਸਤੋ ਤਾਂ ਬਿਲਕੁਲ ਪੱਟੀ ਸ਼ਹਿਰ ਦੇ ਬਿਲਕੁਲ ਲਾਗੇ ਇੱਕ ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਨਦੋਹਰ ਦੀ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਬਾਈ ਗੁਰਜੀਤ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਭੈਣ ਭਰਾਵਾਂ ਨੂੰ ਜੀ।
ਸਤਿ ਸ੍ਰੀ ਅਕਾਲ ਵੀਰ। ਅੱਛਾ ਗੁਰਜੀਤ, ਅੱਜ ਆਪਣੇ ਕੋਲ ਵੈਸੇ ਐਨੀਮਲ ਜਿਹੜੇ ਆ ਟੋਟਲ ਚਾਰ ਵਿਕਾਊ ਆ, ਤਿੰਨ ਵਹਿੜਾਂ, ਇੱਕ ਹੀ ਮੈਂ ਵਿਕਾਊ ਆਪਣੇ।
ਹਾਂ ਹਾਂਜੀ,
ਜਿਹੜੀਆਂ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ।
ਤਾਜ਼ੀਆਂ ਵਿੱਚ।
ਠੀਕ ਆ, ਤੇ ਮੱਝ ਇਹ ਹਜੇ ਗੱਭਣ
ਇਹ ਗੱਭਣ ਹੈ, ਦਸ ਕੁ ਦਿਨ ਲੈ ਜੂਗੀ।
ਦਸ ਕੁ ਦਿਨ।
ਹਾਂਜੀ
ਤੇ ਸ਼ੁਰੂਆਤ ਆਪਾਂ ਇਸ ਮੱਝ ਦੀ ਕਰ ਲਈਏ ਵੀਰ।
ਹਾਂਜੀ।
ਸੂਆ ਕਿੰਨਵਾਂ ਸੂੰਦੀ ਅੱਗੇ ਆ?
ਇਹ ਸੂਆ ਚੌਥਾ ਸੂਗੀ ਵੀਰ ਜੀ ਐਤਕੀ।
ਚੌਥਾ।
ਹਾਂਜੀ,
ਠੀਕ ਆ, ਤੇ ਦਿਨ ਹਜੇ ਕਿੰਨੇ ਕੁ ਬਾਕੀ ਆ?
ਦਿਨ ਦਸ ਬਾਰਾਂ ਖੜੂਗੀ ਵੀਰੇ।
ਦਸ ਬਾਰਾਂ।
ਹਾਂਜੀ
ਲਓ ਦੋਸਤੋ, ਇੱਕ ਵਾਰੀ ਤੁਹਾਨੂੰ ਪੂਰਾ ਮੈਂ ਬਾਡੀ ਸਟਰਕਚਰ ਪੂਰੀ ਇਸ ਮੱਝ ਦੀ, ਠੀਕ ਹੈ ਜੀ, ਵਿਖਾ ਦਾਂ ਪੂਰੀ ਬਣਤਰ। ਸੋ ਚੌਥਾ ਸੂਆ ਵੀਰ ਨੇ ਦੱਸਿਆ ਵੀ ਚੌਥਾ ਸੂਆ ਸੂਣ ਵਾਲੀ ਆ। ਬਾਕੀ ਸਿੰਗੀ ਸੁੰਗੀ ਬੜੀ ਛੋਟੀ ਆ, ਛੋਟਾ ਸਿੰਗ ਆ। ਜਿੱਦਾਂ ਆਪਾਂ ਨਾਰਮਲ ਇੱਕ ਮੁਰ੍ਹਾ ਮੱਝਾਂ ਝੋਟੀਆਂ ਦਾ ਫੇਸ ਕੁਆਲਿਟੀ ਸਿੰਗੀ ਸੁੰਗੀ ਦੇਖਦੇ ਆ। ਸੋ ਵਜਨ ਪੂਰਾ, ਹਾਈਟ ਮੀਡੀਅਮ ਦੇ ਵਿੱਚ ਆ, ਕਿ ਨਾਲ ਮੱਝ ਖਲੋਤੀ ਤੁਹਾਨੂੰ ਨਜ਼ਰ ਆ ਰਹੀ ਆ, ਉਹ ਵੱਡੇ ਕੱਦ ਕਾਠ ਦੇ ਵਿੱਚ ਆ, ਇਹ ਮੀਡੀਅਮ ਆ। ਬਾਕੀ ਜੰਮੀ ਪਲੀ ਪੂਰੀ ਆ, ਰਾਜੀ ਵਜਨ ਫੁੱਲ ਆ। ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਨੇੜਿਓਂ ਆਪਾਂ ਥਣ ਲੇਵਾ ਵੀ ਦਿਖਾ ਦਈਏ। ਆ ਲਓ ਜੀ। ਅੱਛਾ ਗੁਰਜੀਤ, ਦਿਨ ਅੱਠ ਸੱਤ ਹਜੇ ਲੈ ਜੂ ਆਰਾਮ ਨਾਲ।
ਹਾਂਜੀ।
ਠੀਕ ਹੈ। ਸੋ ਤਿੱਪਣ ਕੋਈ ਭਾਰ ਪਿੱਛੇ ਦੀ
ਨਾ ਵੀਰ ਜੀ, ਓਕੇ ਸਭ ਹੈ, ਨਾ ਕੋਈ ਭਾਰ।
ਵੀ ਪੂਰੀ ਤਸੱਲੀ ਆਪਣੀ ਹੈ।
ਹਾਂ ਠੀਕ।
ਠੀਕ ਹੈ ਜੀ। ਤੇ ਕੋਈ ਪਿਛਲੇ ਸੂਬਿਆਂ ਦਾ ਕੋਈ ਦੁੱਧ ਦਾ ਪੁੱਛਿਆ ਜਿੱਥੋਂ ਵੀ ਖਰੀਦੀ ਆ?
ਦੁੱਧ ਪੰਦਰਾਂ ਕਿਲੋ ਆਂਦੇ ਵੀਰ ਜੀ ਚੋਇਆ ਪਿਛਲੇ ਸੂਏ।
ਪੰਦਰਾਂ ਕਿਲੋ ਆ ਮੁਰ੍ਹਾ ਦੇ ਵਿੱਚ ਹੀ ਜਾਂਦੀ ਹੈ।
ਹਾਂਜੀ ਹਾਂਜੀ, ਪਿਓਰ ਮੋਹਰਾ ਚ ਹੈ ਜੀ।
ਠੀਕ ਹੈ ਜੀ। ਤੇ ਗੁਰਜੀਤ, ਇੱਕ ਵਾਰੀ ਬਾਈ ਇਹਨੂੰ ਹਿੱਕ ਕੇ ਮਾੜਾ ਇਹਨੂੰ ਦਿਖਾਈਏ ਬੈਕ ਸਾਈਡ ਤੋਂ। ਲਓ ਵੀ ਦੋਸਤੋ, ਚੌੜਾ ਪਿੱਠ ਪੁੜਾ ਹੈ, ਹਵਾਨਾ ਲੇਵਾ ਤੁਸੀਂ ਵੇਖ ਲਓ ਵੀ ਅੱਗੋਂ ਦੋਸਤੋ ਧੁੰਨ ਤੋਂ ਲੈ ਕੇ ਤੇ ਬੈਕ ਸੂ ਦੇ ਨਾਲ ਜਿਹੜਾ ਬਿਲਕੁਲ ਟੱਚ ਕਰੂਗਾ ਲੇਵਾ, ਹਜੇ ਦਿਨ ਬਾਕੀ ਆ। ਸੋ ਬਿਲਕੁਲ ਪੰਡਾਂ ਪਾਲੂ ਕਰਮਾਂ ਵਾਲੀ ਆਪਣੇ ਬਿਲਕੁਲ ਆਏ ਦਿਨਾਂ ਦੇ ਉੱਤੇ। ਸੋ ਚੌੜਾ ਪਿੱਠ ਪੂੜਾ, ਸੋਹਣੇ ਕੱਦ ਕਾਠ ਦੇ ਵਿੱਚ, ਵੈਸੇ ਮੀਡੀਅਮ ਕੱਦ ਮੈਂ ਪਹਿਲਾਂ ਨੋਟ ਕਰਾ ਦਿੱਤਾ। ਬਾਕੀ ਫੇਸ ਫੂਸ ਕੁਆਲਿਟੀ ਬੜੀ ਚੰਗੀ ਆ, ਛੋਟਾ ਸਿੰਗ ਆ, ਮੂੰਹ ਮੱਥੇ ਦੀ ਚੰਗੀ ਹੈ। ਠੀਕ ਹੈ ਜੀ, ਨਿੱਗਰ ਆ ਬਿਲਕੁਲ। ਸੋ ਭਾਰ ਪਿੱਛੇ ਦੀ ਥਣਾਂ ਦੇ ਤਿੱਪਣ ਵੀਰਾਂ ਦਾ ਵੀ ਆਪਣੀ ਪੂਰੀ ਤਸੱਲੀ ਆ। ਸੋ ਕੋਈ ਵੀਰ ਸੌਦਾ ਕਰਦਾ ਤੇ ਬਿਨ ਬੇਧੜਕ ਕੋਈ ਵੀਰ ਆਪਣਾ ਇੱਥੇ ਆਣ ਕੇ ਤੁਸੀਂ ਤਿੱਪ ਕੇ ਤਸੱਲੀ ਕਰ ਲਿਓ। ਠੀਕ ਆ। ਤੇ ਇੱਕ ਵਾਰੀ ਵੀਰ ਗੁਰਜੀਤ ਖੋਲ ਕੇ ਇਹਨੂੰ ਵੀਰ ਲਿਆਈਏ ਮਾੜਾ, ਤੋਰ ਕੇ ਦਿਖਾ ਦਈਏ।
ਸੋ ਫੁੱਲ ਬੜਾ ਫੁੱਲ ਦੋਸਤੋ ਵਜਨ ਆ ਇਸ ਮੈਂਹ ਦਾ, ਠੀਕ ਆ ਜੀ। ਉਹ ਤੁਸੀਂ ਵੇਖਦੇ ਆ ਸਾਰੀ ਜੱਜਮੈਂਟ ਕਰ ਲਿਓ। ਸੋ ਵਜਨ ਲੋਡ ਪੂਰਾ ਕਰਮ ਵਾਲੀ ਦਾ, ਠੀਕ ਆ। ਪੂਰੀ ਭਾਰੀ ਆ, ਫੁੱਲ ਵਜਨ ਵਾਲੀ ਆ। ਹਾਈਟ ਬੇਸ਼ੱਕ ਮੀਡੀਅਮ ਤੁਹਾਨੂੰ ਆਪਾਂ ਕਾਊਂਟ ਕਰਾਈ ਆ। ਬਾਕੀ ਥਣ ਲੇਵੇ ਦੀ ਤੁਸੀਂ ਵੇਖੋ, ਵਿਖਾਲਾ ਜਿਹੜਾ ਦੋਸਤੋ ਵੈਸੇ ਪੱਧਰ ਵਿਖਾ ਰਹੀ ਆ। ਅੱਠਾਂ ਸੱਤਾਂ ਦਿਨਾਂ ਦੇ ਵਿੱਚ ਲੇਵਾ ਫੁੱਲ ਭਰ ਕੇ ਆਪਣਾ ਤਿਆਰ ਕਰੂਗੀ। ਸੋ ਉਮੀਦ ਵੀ ਆਪਾਂ ਚੰਗੀ ਕਰ ਸਕਦੇ ਹਾਂ ਇਸ ਮੈਂਹ ਤੋਂ, ਠੀਕ ਆ। ਤੇ ਥੋੜਾ ਜਿਹਾ ਵੀਰ ਗੁਰਜੀਤ ਐਨੂੰ ਮੋੜ ਕੇ ਲੈ ਆਇਓ ਜੀ ਇੱਕ ਵਾਰੀ। ਹਾਂਜੀ, ਲੈ ਜਾਓ ਜੀ। ਲੈ ਵੀ ਗੁਰਜੀਤ, ਕੀ ਡਿਮਾਂਡ ਵੀਰ ਕਰਦੇ ਪਏ ਇਸ ਮੈਂਹ ਦੀ, ਲੈਣ ਦੇਣ ਕੀ ਰਹੂਗਾ?
ਇਹਦਾ ਵੀਰ ਜੀ ਇੱਕ ਦਸ ਹੈ ਜੀ।
ਇੱਕ ਦਸ।
ਹਾਂਜੀ।
ਬਾਕੀ ਮਾਨਤਾਨ ਛੋਟ ਛੱਪੇ ਖੁੱਲੇ ਖੁੱਲੇ ਕਰਦੇ ਆ ਜੀ, ਹੈਂ।
ਹਾਂ, ਮਾਨ ਤਾਨ ਕਰ ਦਾਂਗੇ ਵੀਰ ਜੀ। ਹਾਂਜੀ।
ਲਓ ਦੋਸਤੋ, ਇੱਕ ਲੱਖ ਦਸ ਹਜ਼ਾਰ ਡਿਮਾਂਡ ਆਇਆ ਇਸ ਮੈਂਹ ਦੀ। ਬਾਕੀ ਛੋਟ ਛੱਪਾ ਹੋ ਜਾਊਗਾ ਮੌਕੇ ਤੇ, ਮਾਨਤਾਨ ਹੋ ਜਾਊਗਾ। ਤੇ ਕੋਈ ਵੀਰ ਦੂਰੋਂ ਨੇੜੇ ਆਉਂਦਾ ਦੋਸਤੋ, ਬਾਕੀ ਪਲੀ ਪਲੋਸੀ ਪੂਰੀ ਆ, ਥਣ ਲੇਵੇ ਦੀ ਸਾਫ ਸੁਥਰੀ ਆ। ਤੇ ਆਪਣਾ ਬਿਲਕੁਲ ਟਿੱਪ ਕੇ ਚੌਂ ਥਣਾਂ ਦੀ ਆਪਣੀ ਤਸੱਲੀ ਕਰਨ ਤੋਂ ਬਾਅਦ ਤੁਸੀਂ ਜਿਹੜਾ ਦੋਸਤੋ ਸਾਈ ਬਿਆਨਾ ਕਰਕੇ ਆਪਣੀ ਤਸੱਲੀ ਕਰ ਲਿਓ। ਬਾਕੀ ਚੰਗੀ ਮੈਂਹ ਆ, ਵਜਨ ਲੋਡ ਫੁੱਲ ਬਟਾ ਫੁੱਲ। ਤੇ ਤਿੰਨ ਵਹਿੜਾਂ ਉਹ ਆਪਾਂ ਤੁਹਾਨੂੰ। ਸੋ ਦੋਸਤੋ ਬਿਲਕੁਲ ਮੱਝ ਤੋਂ ਬਾਅਦ ਇੱਕ ਤੁਹਾਨੂੰ ਤਿੰਨ ਤੋਂ ਚਾਰ ਕਨਾਗ ਆਪਾਂ ਵਹਿੜਾਂ ਦਿਖਾਉਣੀਆਂ ਨੇ। ਵਹਿੜਾਂ ਵੈਸੇ ਘੱਟੋ ਘੱਟ ਵੀ ਛੇ ਸੱਤ ਪਸ਼ੂ ਇਧਰ ਤੁਸੀਂ ਦੇਖ ਰਹੇ ਜੇ, ਛੇ ਸੱਤ ਵਹਿੜਾਂ ਨੇ। ਵੈਸੇ ਵਿਕਾਊ ਆ ਸਾਰੇ ਪਸ਼ੂ। ਬਾਕੀ ਇਹਨਾਂ ਬਾਰੇ ਜਿਵੇਂ ਜਿਵੇਂ ਤੁਸੀਂ ਵੇਰਵਾ ਲੈ ਲਿਓ ਜੀ। ਇਹਨਾਂ ਸਾਰੀਆਂ ਵਹਿੜਾਂ ਦੇ ਵਿੱਚੋਂ ਵਿਖਾਵਾਂਗੇ ਆਪਾਂ ਤੁਹਾਨੂੰ ਵੈਸੇ ਚਾਰ ਕਨਾਗ ਹੀ। ਇੱਕ ਵਹਿੜ ਜਿਹੜੀ ਤੁਸੀਂ ਪਹਿਲੇ ਨੰਬਰ ਤੇ ਦੇਖ ਰਹੇ ਜੇ, ਕੱਦ ਕੁੱਦ ਵੱਡਾ ਵਹਿੜ ਦਾ, ਡੱਬੀ ਪ੍ਰਿੰਟ ਆ, ਇਹ ਗੱਬਣ ਆ। ਬਾਕੀ ਤਿੰਨੇ ਵਹਿੜਾਂ ਸੂਈਆਂ ਨੇ, ਤਿੰਨਾਂ ਮਗਰ ਮੇਲ ਕਾਫ ਆ, ਵੱਛੇ ਆ। ਬਾਕੀ ਪੂਰੀ ਡਿਟੇਲ ਆਪਾਂ ਵੀਰ ਗੁਰਜੀਤ ਤੋਂ ਲੈ ਲੈਂਦੇ ਆ ਕੱਲੇ ਕੱਲੇ ਪਸ਼ੂ ਦੀ। ਆਜੋ ਵੀਰ ਗੁਰਜੀਤ। ਅੱਛਾ ਗੁਰਜੀਤ, ਜਿਹੜੀਆਂ ਤਿੰਨ ਵਹਿੜਾਂ ਆਪਣੇ ਕੋਲ ਫਿਲਹਾਲ ਇੱਧਰ ਖੜੀਆਂ, ਇੱਕ ਪਰਲੇ ਪਾਸੇ ਲਾਸਟ ਵਿੱਚ ਆਪਾਂ ਦਿਖਾ ਦਾਂਗੇ, ਉਹ ਤਿਲ ਆ ਮਗਰਲੇ ਥਣ ਦੀ, ਠੀਕ ਆ ਜੀ।
ਹਾਂਜੀ, ਇੱਕ ਉਹ ਪਹਿਲੇ ਨੰਬ ਪਹਿਲੇ ਉਹ ਤਿੰਨ। ਹਾਂਜੀ।
ਤੇ ਬਾਕੀ ਜਿਹੜੀਆਂ ਤਿੰਨ ਸੂਈਆਂ ਨੇ, ਦੁੱਧ ਦੁੱਧ ਵੀ ਚੰਗਾ ਹੋਊਗਾ ਇਹਨਾਂ ਥੱਲੇ?
ਹਾਂਜੀ, ਇਹਨਾਂ ਵਧੀਆ ਦੁੱਧ ਵੀਰ ਜੀ।
ਹਫ਼ਤੇ ਦਸਾਂ ਦਸਾਂ ਦਿਨਾਂ ਦੀਆਂ ਸੂਈਆਂ ਤਿੰਨੇ ਹੀ, ਬੱਚੇ ਨਾਲ।
ਹਾਂ, ਇੰਨੇ ਚਿਰ ਦੀਆਂ ਹੀ ਬੱਚੇ ਨਾਲ ਤਿੰਨੇ।
ਲਓ ਵੀ ਇਹ ਬੱਚੇ ਆ ਦੋਸਤੋ, ਠੀਕ ਆ, ਇਹ ਬੱਚੇ ਆ ਇਹਨਾਂ ਤਿੰਨਾਂ ਵਹਿੜਾਂ ਦੇ। ਇੱਕ ਗੱਬਣ ਦਿਖਾ ਦਿੰਦੇ ਆ ਤੁਹਾਨੂੰ। ਤੇ ਸ਼ੁਰੂਆਤ ਗੁਰਜੀਤ ਇੱਥੋਂ ਕਰ ਲਾ ਗੱਬਣ ਤੋਂ। ਕੱਦ ਕੁੱਦ ਵੱਡਾ ਵਹਿੜ ਦਾ, ਸੂਆ ਕਿੰਨਵਾਂ ਸੂੰਦੀ ਆ?
ਇਹ ਸੂਆ ਦੂਜਾ ਵੀਰ ਜੀ।
ਦੂਜਾ ਆ, ਠੀਕ ਆ, ਸੂਆ ਦੂਜਾ ਜੀ।
ਹਾਂਜੀ। ਹਾਂਜੀ।
ਤੇ ਸਮਾਂ ਕਿੰਨਾ ਕੁ ਲੈ ਜੂ ਅਜੇ?
ਇਹ ਸਮਾਂ ਅੱਠ ਸੱਤ ਦਿਨ ਲੈ ਜੂ ਵੀਰ ਜੀ।
ਅੱਠ ਸੱਤ ਕੁ ਦਿਨ।
ਹਾਂ।
ਲਓ ਦੋਸਤੋ, ਅੱਠ ਸੱਤ ਕੁ ਦਿਨ ਹਜੇ ਸਮਾਂ ਪਿਆ ਹੈ ਸੂਣ ਦਾ। ਬਾਕੀ ਕੱਦ ਵੱਡਾ ਹੈ ਵਹਿੜ ਦਾ, ਥਣ ਥੁਣ ਪੂਰਾ ਹੱਥੀ ਚਵਾਈ ਦਾ ਮੁੱਠੀ ਥਣ। ਤੇ ਬਾਕੀ ਤਿੱਪਣ ਤੁੱਪਣ ਵੀਰ ਐਨ ਹੈ ਓਕੇ ਆ ਬਿਲਕੁਲ, ਵਰਦੇ ਵਰਦੇ ਪੂਰੇ ਚਾਰੇ ਥਣ।
ਹਾਂਜੀ, ਓਕੇ ਵੀਰ ਜੀ। ਹਾਂ, ਪੂਰੇ ਸਰ ਵਧੀਆ।
ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ ਤਿੱਪਣ ਵੀਰਾਂ ਦਾ ਵੀ ਪੂਰੀ ਓਕੇ ਆ। ਸੋ ਚਾਰੇ ਥਣ ਵਰਦੇ ਆ, ਜਿੱਦਾਂ ਮਰਜ਼ੀ ਕੋਈ ਵੀਰ ਆਪਣੀ ਤਸੱਲੀ ਕਰ ਲੇ, ਭਰਾ ਕੇ ਦੇਖ ਲੇ, ਠੀਕ ਆ। ਸੋ ਥਣ ਥੁਣ ਦਾ ਸਾਈਜ਼ ਵੇਖ ਲਓ ਤੁਸੀਂ, ਸ਼ੇਪ ਦੇਖ ਲਓ, ਵਿਰਲ ਬੁਰਲ ਆਪਸੀ ਥਣਾਂ ਦੀ ਚੰਗੀ ਆ। ਤੇ ਸੂਆ ਦੋਸਤੋ ਇਹ ਦੂਜਾ ਸੂਣ ਵਾਲੀ ਆ, ਦਿਨ ਅੱਠ ਕ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਸੋ ਕੱਦ ਵੱਡਾ, ਵੇਲ ਵੂਲ ਵੇਖੋ ਬੜੀ ਸਪੈਸ਼ਲ ਆ, ਲੰਬੀ ਲੰਬੀ ਪੂਰੀ ਆ। ਤੇ ਵੀਰ ਗੁਰਜੀਤ ਖੋਲ ਕੇ ਇੱਕ ਵਾਰੀ ਮਾੜਾ ਤੋਰ ਗਏ ਇਹਨੂੰ, ਠੀਕ ਆ। ਸੋ ਡੱਬਾ ਰੰਗ ਆ ਦੋਸਤੋ, ਡਾਟ ਡੱਬ ਜਿਹੜੇ ਹੈਗੇ ਵਾਈਟ ਰੰਗ ਦੇ ਵਿੱਚ ਬਲੈਕ ਡੱਬ ਨੇ, ਤੇ ਬਹੁਤ ਖੂਬਸੂਰਤ ਆ, ਚੰਗੀ ਆ, ਪ੍ਰਿੰਟ ਪ੍ਰਿੰਟ ਬਹੁਤ ਵਧੀਆ। ਬਾਕੀ ਇੱਕ ਵਾਰੀ ਤੁਹਾਨੂੰ ਥੋੜਾ ਲੰਮਾ ਤੋਰ ਕੇ ਆਪਾਂ ਦਿਖਾ ਦਿੰਨੇ ਆ। ਸੋ ਜਿਹੜੇ ਵੀਰ ਨੂੰ ਜਚੂਗੀ, ਪਸੰਦ ਆਊਗੀ, ਉਹ ਤੁਸੀਂ ਸੌਦਾ ਕਰ ਲਿਓ। ਨੰਬਰ ਜਿਹੜੇ ਲਗਾਤਾਰ ਬਿਲਕੁਲ ਸਕਰੀਨ ਦੇ ਥੱਲੇ ਚੱਲਣ ਡਏ। ਆਹ ਲਓ ਜੀ, ਆਹ ਲਓ ਜੀ, ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ। ਸੋ ਬਣੂਗੀ ਅਜੇ ਪੂਰਾ ਥੱਲਿਓਂ, ਠੀਕ ਆ। ਅੱਠ ਕੁ ਦਿਨ ਜਿੱਦਾਂ ਤੁਹਾਨੂੰ ਦੱਸਦੇ ਆ ਵੀ ਅੱਠ ਕੁ ਦਿਨ ਬਾਕੀ ਆ, ਬਣੂ ਥਣੂਗੀ ਅਜੇ ਵਾਹਵਾ। ਹਾਂਜੀ, ਮੋੜ ਲਈਏ। ਲਓ ਵੀ, ਠੀਕ ਆ। ਸੋ ਦੋਸਤੋ ਇਹ ਦੂਜਾ ਸੂਆ ਸੂਣ ਵਾਲੀ ਜਿਹੜੀ ਵੈੜ ਆਪਾਂ ਤੁਹਾਨੂੰ ਦਿਖਾਈ ਆ, ਗੱਭਣ, ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਬਾਕੀ ਰੇਟ ਕੀ ਮੁੱਲ ਆ ਉਹ ਆਪਾਂ ਪੁੱਛ ਲੈਂਦੇ ਆ। ਠੀਕ ਹੈ। ਅੱਛਾ ਗੁਰਜੀਤ, ਇਹਦੀ ਡਿਮਾਂਡ ਦੱਸ ਦੇ ਕੀ ਕਰਦੇ ਵੀਰ?
ਇਹਦਾ ਵੀਰ ਜੀ ਸੱਠ ਹਜ਼ਾਰ ਰੁਪਏ ਜੀ।
ਸੱਠ।
ਹਾਂਜੀ।
ਲੈਣ ਦੇਣ ਵਾਲੀ ਕੀ ਰਹੂਗੀ ਗੱਲਬਾਤ? ਲੈਣ ਦੇਣ ਵਾਲੀ ਗੱਲ ਕਰਤੀ ਆਪਾਂ, ਕਿੱਥੋਂ ਤੱਕ ਖਾਣਾ?
ਹੋਰ ਕਰ ਦਾਂਗੇ ਦੋ ਹਜ਼ਾਰ ਮਾਨ ਵੀਰ ਜੀ।
ਅਠਵੰਜਾ ਅਠਵੰਜਾ ਦੀ ਹੈ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ ਅਠਵੰਜਾ ਹਜ਼ਾਰ ਦੀ ਇਹ ਵੈੜ ਤੁਹਾਨੂੰ ਮਿਲ ਜੂਗੀ। ਸੋ ਵਧੀਆ ਵੈੜ ਆ ਵੈਸੇ, ਕੱਦ ਕੁੱਦ ਚੰਗਾ। ਆਪਣੀ ਆਣ ਕੇ ਦੋਸਤੋ ਕੋਈ ਵੀਰ ਸਾਈ ਬਿਆਨਾ ਕਰਕੇ ਤਸੱਲੀ ਤੁਸੀਂ ਕਰ ਸਕਦੇ ਜੇ। ਤੇ ਆਹ ਵੈੜ ਖੜੀ ਹੈ ਸਾਹੀਵਾਲ ਕ੍ਰਾਸ ਚ, ਇਹਦਾ ਸੂਆ ਕਿੰਨਵਾਂ?
ਹਾਂਜੀ। ਇਹ ਦੂਜਾ ਸੂਆ ਵੀਰ ਜੀ।
ਦੂਜਾ।
ਹਾਂਜੀ।
ਤੇ ਇਹਦੇ ਮਗਰ ਬੱਚਾ ਵੱਛਾ ਹੀ ਹੈ, ਮੇਲ ਕਾਫ ਹੀ ਹੈ।
ਇਹਦੇ ਵੱਛਾ ਹੀ ਵਿੱਚ। ਹਾਂਜੀ।
ਲਓ ਦੋਸਤੋ ਮਗਰ ਇਹਦੇ ਬੱਚਾ, ਦੂਜਾ ਸੂਆ। ਦਿਨ ਅੱਜ ਇਹਨੂੰ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਵੀਰ ਜੀ ਸੱਤ ਅੱਠ ਦਿਨ ਹੀ ਹੋਏ ਜੀ।
ਸੱਤ ਅੱਠ ਦਿਨ।
ਹਾਂਜੀ।
ਤੇ ਦੁੱਧ ਇਸ ਵਕਤ ਕਿੰਨਾ ਚਵਾ ਰਹੀ ਹੈ?
ਦੁੱਧ ਗਿਆਰਾਂ ਕਿਲੋ ਹੈਗਾ।
ਗਿਆਰਾਂ ਕਿਲੋ।
ਹਾਂਜੀ।
ਐ ਗੁਰਜੀਤ ਜਿਹੜਾ ਨਾਪ ਤੋਲ ਕੇ ਵਾਲਾ ਬਾਈ।
ਗਿਆਰਾਂ ਤੋਂ ਵੱਧ ਹੀ ਹੋਊਗਾ ਵੀਰ ਜੀ।
ਠੀਕ ਹੈ ਜੀ।
ਹਾਂ, ਆਪਾਂ ਗਿਆਰਾਂ ਕਹਿੰਦੇ ਵੱਧ ਹੋਊਗਾ।
ਤਾਂ ਦੋਸਤੋ ਗਿਆਰਾਂ ਕੁ ਲੀਟਰ ਦੁੱਧ ਆ, ਦੱਸਣ ਮੁਤਾਬਕ ਵੀਰ ਦੇ ਵੀ ਗਿਆਰਾਂ ਤੋਂ ਵੱਧ ਹੀ ਹੋਵੇ ਨਾ ਹੋਵੇ, ਤੇ ਗਿਆਰਾਂ ਮੰਨ ਕੇ ਜਿਹੜਾ ਕੋਈ ਭਰਾ ਸੌਦਾ ਕਰ ਲਿਓ ਤੁਸੀਂ, ਠੀਕ ਆ। ਬਾਕੀ ਥਣ ਜਿਹੜਾ ਤੁਸੀਂ ਵੇਖੋ ਹੱਥੀ ਚਵਾਈ ਵਾਲਾ ਵੈਸੇ। ਸੋ ਚਾਰਾਂ ਥਣਾਂ ਦੇ ਵਿੱਚ ਕੋਈ ਡੇਢ ਡੇਢ ਦੋ ਦੋ ਇੰਚ ਦਾ ਗੈਪ ਹੈਗਾ, ਬਿਲਕੁਲ ਨੋਕ ਵਾਲੇ ਥਣ ਆ। ਤੇ ਕੱਦ ਵੱਛੀ ਦਾ ਉੱਚਾ ਹੈ, ਠੀਕ ਆ ਜੀ, ਉੱਚੇ ਕੱਦ ਕਾਠ ਦੇ ਵਿੱਚ ਆ। ਲੈ ਗੁਰਜੀਤ ਇੱਕ ਵਾਰੀ ਖੋਲ ਕੇ ਤੋਰ ਦਈਏ ਇਹਨੂੰ ਵੀ, ਠੀਕ ਆ।
ਬਾਕੀ ਚੋਣ ਚਾਣ ਚੰਗੀ ਆ?
ਚੋਣ ਹੈ ਬਹੁਤ ਵਧੀਆ ਵੀਰ।
ਠੀਕ ਹੈ ਜੀ। ਸੋ ਚੋਣ ਚਾਣ ਦੋਸਤੋ ਚੰਗੀ ਦੱਸ ਰਿਹਾ ਵੀਰ ਵੀ, ਬਿਲਕੁਲ ਓਕੇ ਰਿਪੋਰਟ ਆ ਚੋਣ ਚਾਣ, ਤੇ ਜਿੱਦਾਂ ਮਰਜ਼ੀ ਕੋਈ ਵੀਰ ਆਪਣੀ ਤਸੱਲੀ ਕਰ ਸਕਦਾ ਆ ਕੇ। ਲਿਓ ਜੀ, ਇਹ ਸੀਲ ਸਲਾਗਾ ਵੈਸੇ। ਅੱਛਾ ਗੁਰਜੀਤ, ਅੱਗੇ ਆ ਆ ਗਈ ਡੱਬੀ ਇੱਕ ਆਪਣੇ ਕੋਲ ਹੋਰ ਬੈੜ।
ਹਾਂਜੀ।
ਇਹ ਸੂਆ ਕਿੰਨਵਾਂ ਸੂਈ ਆਪਣੇ ਕੋਲ?
ਇਹ ਸੂਆ ਦੂਜਾ ਹੀ ਹੈ ਵੀਰ ਜੀ।
ਇਹ ਵੀ ਦੂਜਾ।
ਹਾਂਜੀ।
ਇਹਨੂੰ ਦਿਨ ਅੱਜ ਕਿੰਨੇ ਕੁ ਹੋ ਗਏ?
ਇਹਨੂੰ ਬੱਚਾ ਵੇਖ ਲਓ ਵੀਰ ਜੀ, ਪੰਦਰਾਂ ਕੁ ਦਿਨ ਹੋ ਗਏ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੂਜਾ ਸੂਆ ਦੋਸਤੋ, ਪੰਦਰਾਂ ਕੁ ਦਿਨਾਂ ਦੀ ਸੂਈ ਹੈ। ਆ ਲਾਲ ਬੱਚਾ ਕਿ ਡੱਬਾ?
ਆ ਡੱਬਾ ਡੱਬਾ।
ਲਓ ਜੀ ਡੱਬਾ ਬੱਚਾ ਆ, ਬੱਚਾ ਇਹਦਾ ਪੰਦਰਾਂ ਕੁ ਦਿਨਾਂ ਦਾ ਸੂਆ ਹੈ ਤੇ ਸੂਆ ਦੂਜਾ ਸੂਈ ਆ। ਤੇ ਦੁੱਧ ਇਸ ਵਕਤ ਇਹਦੇ ਥੱਲੇ ਕਿੰਨਾ ਹੈਗਾ ਜੀ?
ਇਹਦੇ ਥੱਲੇ ਤੇਰਾਂ ਕਿਲੋ ਆ ਵੀਰ ਜੀ ਪੂਰਾ।
ਤੇਰਾਂ ਕਿਲੋ ਆ।
ਹਾਂਜੀ।
ਹਾਈਟ ਵੈਸੇ ਮੀਡੀਅਮ ਦਰਮਿਆਨੀ ਹੈ, ਹੈਂ?
ਹਾਂਜੀ, ਦੁੱਧ ਜਿੰਨਾ ਮਰਜ਼ੀ ਇਹਦੇ ਚੋਲਾ।
ਠੀਕ ਹੈ।
ਹਾਂਜੀ।
ਤੇ ਥਣ ਥੁਣ ਵੀ ਪੂਰਾ ਹੱਥੀ ਚਵਾਈ ਲਾਈ ਹੈ।
ਥਣ ਵੀ ਬਹੁਤ ਵਧੀਆ ਐ, ਸੀਲ ਸਾਊ ਪੂਰੀ,
ਲਓ ਜੀ,
ਕੋਈ ਚੱਕਰ ਨਹੀਂ।
ਲਓ ਦੋਸਤੋ ਵੈਸੇ ਸੀਲ ਸਾਊ ਆ, ਠੰਡੀ ਧੀਰੀ ਆ। ਤੇ ਦੁੱਧ ਵੀ ਤੁਹਾਨੂੰ ਦੱਸਤਾ ਬਾਰਾਂ ਕਿ ਤੇਰਾਂ ਦੱਸਿਆ ਜੀ?
ਤੇਰਾਂ ਕਿਲੋ ਵੀਰ ਜੀ।
ਤੇਰਾਂ ਕਿਲੋ ਆ।
ਹਾਂਜੀ।
ਹਾਈਟ ਜਿਹੜੀ ਦੋਸਤੋ ਮੈਂ ਜ਼ਿਕਰ ਕਰ ਦਿੰਦਾ, ਹਾਈਟ ਮੀਡੀਅਮ ਦਰਮਿਆਨੀ ਹਾਈਟ ਆ। ਠੀਕ ਆ ਜੀ, ਕੋਈ ਬਾਹਲਾ ਮੇਰਾ ਵੀਰੇ ਨਾ ਆਖੇ ਬਾਹਲੀ ਵੱਡੀ ਆ ਉੱਚੀ ਆ, ਮੀਡੀਅਮ ਦਰਮਿਆਨੀ ਹਾਈਟ ਆ, ਪਰ ਤੇਰਾਂ ਕਿਲੋ ਦੁੱਧ ਆ, ਜ਼ਿਆਦਾ ਨਹੀਂ ਕਵਾਂਗੇ ਦੋਸਤੋ। ਪੰਦਰਾਂ ਦਿਨਾਂ ਦੀ ਸੂਈ ਹੈ ਤੇ ਨਾਰਮਲ ਇੱਥੇ ਵੀ ਤੁਸੀਂ ਚਵਾਈ ਕਰ ਸਕਦੇ ਜੀ, ਕੋਈ ਕਿਲੋ ਖੰਡ ਵਧਾ ਲੂਗਾ ਵੀਰ, ਉਹ ਤੁਹਾਡੀ ਮਿਹਨਤ ਆ। ਬਾਕੀ ਮੁੱਠੀ ਥਣ ਆ, ਹੱਥੀ ਚਵਾਈ ਦਾ ਥਣ, ਸੋ ਰੰਗ ਪ੍ਰਿੰਟ ਡੱਬਾ ਆ ਬਲੈਕ।
ਇਹਦਾ ਬੱਚਾ ਆ ਜੇ ਸੱਚ ਭੁਲੇਖਾ ਪੈ ਗਿਆ, ਆ ਬਲੈਕ।
ਅੱਛਾ ਜੀ, ਇਹਦਾ ਬੱਚਾ ਦਾ ਦੋਸਤੋ ਆ ਹੈ ਜਿਹੜਾ ਤੁਸੀਂ ਬਲੈਕ ਥੱਲੇ ਵੇਖੋਗੇ ਆ ਬੱਚਾ, ਆਪਾਂ ਗਲਤੀ ਨਾਲ ਜਿਹੜਾ ਉਹ ਡੱਬਾ ਦੱਸਤਾ ਹਨਾ।
ਹਾਂ। ਹਾਂਜੀ, ਇਹ ਕਾਲਾ ਬੱਚਾ ਹੈ।
ਠੀਕ ਹੈ ਜੀ, ਇਹ ਕਾਲਾ ਬੱਚਾ ਇਹਦਾ ਜਿਹੜੀ ਹੁਣ ਆਪਾਂ ਤੁਹਾਨੂੰ ਖੋਲ ਕੇ ਦਿਖਾ ਰਹੇ ਹਾਂ। ਠੀਕ ਹੈ ਜੀ, ਮੋੜ ਲਓ ਵੀਰ। ਠੀਕ ਹੈ ਜੀ, ਲਓ ਜੀ। ਸੋ ਤੇਰਾਂ ਕਿਲੋ ਦੁੱਧ ਇਸ ਵਕਤ। ਸੋ ਥਣ ਭਾਂਡਾ ਦੋਸਤੋ ਵਧੀਆ ਹੈ ਬੈਠ ਦਾ। ਠੀਕ ਆ, ਤੇ ਹੁਣ ਟਾਈਮ ਵੀ ਇੱਕ ਵਾਰੀ ਤੁਹਾਨੂੰ ਨੋਟ ਕਰਾ ਦਿੰਦੇ, ਕੋਈ ਸਾਢੇ ਕੁ ਬਾਰਾਂ ਵਜੇ ਦਾ ਸਮਾਂ ਹੈ। ਤੇ ਮਾਰਨਿੰਗ ਚੋਈਆਂ ਕਿੰਨੇ ਕੁ ਵਜੇ ਆ?
ਇਹ ਸਵੇਰੇ ਸੱਤ ਕੁ ਵਜੇ ਵੀਰ ਜੀ।
ਸੱਤ ਕੁ ਵਜੇ। ਲਓ ਜੀ, ਸੱਤ ਕੁ ਵਜੇ ਦੋਸਤੋ ਚਵਾਈ ਹੋਈ ਹੈ ਇਹਨਾਂ ਵਹਿੜਾਂ ਦੀ, ਤੇ ਹੁਣ ਕੋਈ ਸਾਢੇ ਬਾਰਾਂ ਕੋਈ ਇੱਕ ਵਜੇ ਦਾ ਸਮਾਂ ਹੋ ਰਿਹਾ। ਠੀਕ ਆ, ਠੀਕ ਹੈ ਜੀ। ਲਓ ਦੋਸਤੋ ਇਹ ਮਗਰਲੇ ਪਾਸਿਓਂ ਤੁਸੀਂ ਵੇਖ ਸਕਦੇ ਜੇ ਥਣ ਥੁਣ। ਠੀਕ ਆ, ਲੈ ਵੀ ਗੁਰਜੀਤ, ਇਹ ਕਿੰਨੇ ਦੀ ਦੇ ਦੇਣੀ ਫਿਰ?
ਇਹ ਪੈਂਤੀ ਦੀ ਦੇ ਦਾਂਗੇ ਵੀਰ ਜੀ।
ਪੈਂਤੀ ਦੀ।
ਹਾਂਜੀ, ਕੋਈ ਨਹੀਂ ਕਰ ਦਾਂਗੇ,
ਹੋਰ ਕਰਦੀ ਮਾਨਤਾਨ, ਥੋੜੀ ਹਾਈਟ ਮੀਡੀਅਮ ਆ, ਕੋਈ ਵੀਰ ਆਨੰਦ ਲਵੇ।
ਕੋਈ ਨਹੀਂ। ਦੋ ਹਜ਼ਾਰ ਛੇ
ਤੇ ਦੁੱਧ ਮੈਨੂੰ ਲੱਗਦਾ ਵੀ ਕਰਮ ਵਾਲੀ ਚਵਾ ਦੂ, ਚੌਦਾਂ ਪੰਦਰਾਂ ਕਿਤੇ ਚਲੀ ਜਾਊਗੀ।
ਪੰਦਰਾਂ ਕਿਲੋ ਵੀਰੇ ਖੁੱਲਾ ਦਈ ਜਾਊਗੀ,
ਠੀਕ ਹੈ ਜੀ, ਮੈਨੂੰ ਤਾਂ ਤੁਹਾਡੇ ਕੋਲ ਹੀ ਪਸ਼ੂ ਥੋੜੇ ਜ਼ਿਆਦੇ ਆ, ਕਈ ਵਾਰ ਸਾਂਭ ਸੰਭਾਲ ਦਾ ਫਰਕ ਪੈ ਜਾਂਦਾ।
ਜ਼ਿਆਦਾ ਕਰਕੇ ਵੰਡ ਨਹੀਂ ਪੂਰਾ ਪੈਂਦਾ।
ਹਾਂ ਬਿਲਕੁਲ ਬਿਲਕੁਲ।
ਹਾਂਜੀ
ਆ ਤੁਸੀਂ ਪਸ਼ੂ ਤੇ ਪਸ਼ੂ ਚੜੇ ਪਏ ਤਾਂ ਤੁਸੀਂ ਵੇਖੋਗੇ ਤੇ ਵਹਿੜਾ ਤੇ ਵਹਿੜਾ ਚੜੀਆਂ ਪਈਆਂ ਨੇ, ਤੇ ਇਸ ਕਰਕੇ ਕਿਤੇ ਨਾ ਕਿਤੇ ਸੇਵਾ ਉਨੀ ਕੀ ਕਮੀ ਪੇਸ਼ੀ ਰਹਿ ਜਾਂਦੀ। ਅੱਗੇ ਕੋਈ ਵੀਰ ਟਿਕਾ ਕੇ ਸੇਵਾ ਕਰ ਲੂਗਾ, ਦੁੱਧੋਂ ਤੁਰ ਪੂਗੀ, ਹੋਰ ਵੱਧ ਜਾਊਗੀ। ਮਗਰ ਦੇ ਬੱਚਾ ਤੇਰਾਂ ਕਿਲੋ ਤੁਸੀਂ ਬੇਸ਼ੱਕ ਕੋਈ ਵੀਰ ਇੱਥੇ ਭਰਾ ਕੇ ਚੋ ਕੇ ਆਪਣੀ ਲੈ ਕੇ ਜਾ ਸਕਦਾ। ਇੱਕ ਇੱਧਰ ਆਹ ਵੱਡੇ ਕੱਦ ਕਾਠ ਦੇ ਵਿੱਚ ਇਹ ਤਿਲ ਸੀਗੀ ਜਿਹੜੀ, ਲਓ ਜੀ ਆਹ ਤਿਲ ਆ ਦੋਸਤੋ ਜਿਹੜੀ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਤੁਸੀਂ ਵੇਖ ਰਹੇ ਜੀ।
ਹਾਂਜੀ, ਇਹ ਤਿਲ ਹੈ ਵੀਰ ਜੀ।
ਇਹਦਾ ਸੂਆ ਕਿੰਨਵਾਂ ਤੇ ਕਿੰਨੇ ਕੁ ਦਿਨਾਂ ਦੀ ਸੂਈ ਹੈ?
ਇਹਨੂੰ ਹੋ ਗਏ ਵੀਰ ਜੀ ਦਸ ਕੁ ਦਿਨ ਹੋ ਗਏ ਸੂਈ ਨੂੰ।
ਦਸ ਕੁ ਦਿਨ।
ਹਾਂ, ਬੱਚਾ ਉਹ ਡੱਬਾ ਇਹਦਾ।
ਬੱਚਾ ਹੈਗਾ ਉਹ ਡੱਬਾ ਇਹਦਾ ਹੈ।
ਹਾਂਜੀ, ਇਹ ਗੱਭਣ ਲਿਆਂਦੀ ਸੀ ਵੀਰ ਜੀ ਤੇ ਤਿੱਲਰ ਨਿਕਲ ਆਈ ਹੈ, ਉੱਥੋਂ ਟਿੱਪ ਕੇ ਲਿਆਂਦੀ।
ਠੀਕ ਹੈ ਜੀ, ਓਕੇ। ਅੱਛਾ, ਉਥੋਂ ਤਿੱਪੀ ਸੀ।
ਹਾਂਜੀ, ਸੱਠ ਹਜ਼ਾਰ ਦੀ ਲਿਆਂਦੀ ਆ।
ਅੱਛਾ, ਤੇ ਸੂਣ ਤੋਂ ਬਾਅਦ ਆਇਆ ਹੀ ਨਹੀਂਗਾ
ਹਾਂਜੀ, ਆਉਂਦਾ ਦੋ ਕੁ ਧਾਰਾਂ ਆਉਂਦੀਆਂ ਤਿੰਨ।
ਫਿਰ ਤੇਲ ਹੀ ਹੁਣ ਮੰਨ ਕੇ ਅੱਗੇ ਕੋਈ ਲੈ ਕੇ ਜਾਊਗਾ।
ਹਾਂ, ਤਿਲ ਹੀ ਆਪਾਂ ਤਿਲ ਮੰਨ ਕੇ ਦੇਣੀ ਹੈ।
ਮਗਰਲੇ ਥਣ ਦੀ ਇੱਕ ਬਹਿਣੀ ਵਾਲੀ ਸਾਈਡ ਦੀ।
ਹਾਂ, ਮਗਰਲੇ ਦੀ।
ਲਓ ਦੋਸਤੋ, ਉਲਟ ਬਹਿਣੀ ਵਾਲੀ ਸਾਈਡ ਦੀ ਦੋਸਤੋ ਮਗਰਲੇ ਥਣ ਦੀ ਤੇਲ ਆ।
ਹਾਂਜੀ,
ਤੇ ਦੁੱਧ ਕਿੰਨਾ ਦੱਸਿਆ?
ਦੁੱਧ ਹੋਊਗਾ ਇਹਦੇ ਥੱਲੇ ਚੌਦਾਂ ਕਿਲੋ।
ਚੌਦਾਂ। ਲਓ ਵੀ ਚੌਦਾਂ ਕਿਲੋ ਦੁੱਧ ਆ ਦੋਸਤੋ। ਤੇ ਜਿਹੜੀ ਗੱਲ ਦੱਸਣ ਯੋਗ ਆ ਉਹ ਉਲਟ ਬਹਿਣੀ ਵਾਲੀ ਸਾਈਡ ਮਗਰਲਾ ਥਣ ਉਹ ਤੇਲ ਆ, ਠੀਕ ਆ। ਤੇ ਕੱਦ ਇਸ ਵੈੜ ਦਾ ਵੱਡਾ ਹੈ ਪੂਰਾ, ਮਗਰ ਇਹਦੇ ਬੱਚਾ ਮੇਲ ਕਾਫ।
ਲੱਗਦਾ ਨਹੀਂ, ਬਰਾਬਰ ਹੈ ਉਦਾਂ ਸਾਰਾ ਭਾਂਡਾ ਭੁੰਡਾ।
ਆਹਾ ਠੀਕ ਹੈ ਜੀ।
ਹਾਂਜੀ,
ਸੋ ਵਿਖਾਲੇ ਤੋਂ ਘੱਟ ਨਜ਼ਰ ਆਉਂਦਾ, ਠੀਕ ਹੈ ਜੀ। ਬਾਕੀ ਦੱਸਿਆ ਪਤਾ ਲੱਗਦਾ, ਤੇ ਜਾਂ ਕਿਸੇ ਵੀਰ ਨੇ ਤਸੱਲੀ ਕਰੂਗਾ ਤੇ ਚੋਇਆਂ ਪਤਾ ਲੱਗੂਗਾ। ਬਾਕੀ ਕੱਦ ਉੱਚਾ ਨੱਕੇ ਅੱਗੋਂ ਵੀਰ ਨਾਲ ਦਾ ਵੀ ਆਪਾਂ ਤਸੱਲੀ ਕਰਕੇ ਲੈ ਕੇ ਆਂਦੀ ਸੀ, ਚਾਰੇ ਥਣ ਵਰਦੇ ਸੀ। ਚਲੋ, ਤੇ ਬਾਕੀ ਰੇਟ ਪੜਦਾ ਵੀ ਤੁਹਾਨੂੰ ਜਿੰਨਾ ਵੀ ਹੋਊਗਾ ਜਾਇਜ਼ ਆ, ਜੈਨੂਅਨ ਰੇਟ ਮਿਲ ਜੂਗਾ। ਚੌਦਾਂ ਕੁ ਲੀਟਰ ਤੇ ਚੱਲ ਰਹੀ ਆ, ਮਗਰ ਬੱਚਾ। ਖੋਲ ਕੇ ਤੋੜ ਕੇ ਇੱਕ ਵਾਰੀ ਆਪਾਂ ਤੁਹਾਨੂੰ ਲੰਬੀ ਦਿਖਾ ਦਿੰਦੇ ਆ। ਕੱਦ ਪੂਰਾ ਉੱਚਾ, ਠੀਕ ਆ। ਲਿਆਓ ਜੀ, ਲਓ ਜੀ, ਹਾਂ ਤਾਂ ਪੂਰੀ ਵੱਡੀ ਆ ਦੋਸਤੋ ਵੈੜ। ਬਾਕੀ ਮਿਲ ਭਾਅ ਚ ਜਾਊਗੀ ਤੁਹਾਨੂੰ, ਕਿਉਂਕਿ ਤਿਲ ਦਾ ਰੇਟ ਜਿਹੜਾ ਦੋਸਤੋ ਚਾਰੇ ਥਣ ਚੱਲਦੇ ਹੋਣ ਤੇ ਫਿਰ ਪਸ਼ੂ ਦਾ ਰੇਟ ਚਲੋ ਹਰ ਕੋਈ ਵੀਰ ਆਪਦੀ ਸਮਝ ਨਾਲ ਲਾਉਂਦਾ ਵੀ ਹੈ ਤੇ ਮੰਗਦਾ ਵੀ ਆ। ਤੇ ਫਿਲਹਾਲ ਜਿਹੜੀ ਤਿਲ ਆ ਉਹਦੇ ਅਕੋਰਡਿੰਗ ਹੁਣ ਦੁੱਧ ਸੱਤ ਚੌਦਾਂ ਕਿਲੋ ਦੁੱਧ ਚੱਲ ਰਹੀ ਆ। ਚੌਦਾਂ ਕਿਲੋ ਦੁੱਧ ਦੇ ਹਿਸਾਬ ਨਾਲ ਤੁਸੀਂ ਜੋ ਵੀ ਰੇਟ ਕਿਸੇ ਵੀਰ ਦੀ ਸਮਝ ਤੁਸੀਂ ਸੌਦਾ ਕਰ ਲਿਓ। ਬਾਕੀ ਕੱਦ ਵੱਡਾ। ਤੇ ਗੁਰਜੀਤ ਇਹ ਵੀ ਦੱਸ ਦਈਏ ਆਪਾਂ ਲੈ ਦੇ ਕੀ ਕਰਾਂਗੇ ਇਹਦਾ ਵੀਰ?
ਇਹ ਵੀਰ ਜੀ ਚਾਲੀ ਹਜ਼ਾਰ ਦੀ ਦੇ ਦਾਂਗੇ।
ਚਾਲੀ ਹਜ਼ਾਰ ਦੀ।
ਹਾਂਜੀ,
ਠੀਕ ਹੈ ਜੀ। ਸੋ ਦੋਸਤੋ ਚਾਲੀ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ, ਹੈ ਪੂਰੇ ਵੱਡੇ ਕੱਦ ਕਾਠ ਦੀ ਆ ਤੇ ਸੱਜਰ ਸੂਈ ਆ। ਬੱਚਾ ਵੀ ਤੁਹਾਨੂੰ ਪ੍ਰੋਪਰ ਆਪਾਂ ਦਿਖਾਤਾ। ਤਿੰਨੇ ਜਿਹੜੇ ਬੱਚੇ ਆ ਦੋਸਤੋ ਬਿਲਕੁਲ ਨਵੀਂ ਲੂਈ ਕਹਿ ਸਕਦੇ ਆਪਾਂ, ਬਿਲਕੁਲ ਨਵੇਂ ਬੱਚੇ ਆ। ਇੱਕ ਵਾਰੀ ਫਿਰ ਮੋਟੇ ਤੌਰ ਤੇ ਆ ਕੈਮਰਾ ਮਾਰ ਦਿੰਦੇ ਆ। ਲਓ ਜੀ, ਠੀਕ ਆ। ਸੋ ਚਾਲੀ ਹਜ਼ਾਰ ਦੀ ਇਹ ਤੁਹਾਨੂੰ ਵੈੜ ਮਿਲ ਜੂਗੀ। ਤੇ ਫਿਲਹਾਲ ਅੱਜ ਜਿਹੜੇ ਦੋਸਤੋ ਨਗ ਚਾਰ ਵਿਕਾਊ ਨੇ ਇੱਥੇ, ਇੱਕ ਪੰਜਵੀਂ ਤੁਹਾਨੂੰ ਇੱਕ ਮੱਝ ਦਿਖਾਤੀ ਆਪਾਂ ਵੀਰ ਗੁਰਜੀਤ ਸਿੰਘ ਉਹਨਾਂ ਦੇ ਘਰੋਂ, ਤੇ ਇਹ ਟੋਟਲ ਨਗ ਨੇ, ਠੀਕ ਆ ਜੀ। ਸੋ ਬਾਕੀ ਜਿਹੜਾ ਕੋਈ ਮੇਰਾ ਵੀਰ ਨੇੜੇ ਬੰਨੇ ਦਾ ਪੱਟੀ ਸ਼ਹਿਰ ਤੋਂ ਆ, ਨਦੋਹਰ ਪਿੰਡ, ਤੁਸੀਂ ਖਾਸ ਵਿਜ਼ਿਟ ਕਰਨੀ ਆ। ਘਰ ਆਣ ਕੇ ਆਪਣਾ ਬਿਲਕੁਲ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਉਹਦੀ ਨਰਕ ਪਰਖਾ ਤਸੱਲੀ ਆ ਉਹ ਚੋ ਕੇ ਕਰ ਲਿਓ। ਗੱਭਣ ਪਸ਼ੂ ਲੈ ਕੇ ਜਾਂਦੇ ਜੇ ਤੇ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਕਰ ਲਿਓ। ਬਾਕੀ ਨੰਬਰ ਲੈ ਲੈਂਦੇ ਆ ਵੀਰ ਗੁਰਜੀਤ ਦੇ, ਜਿਨ੍ਹਾਂ ਤੇ ਤੁਸੀਂ ਸੰਪਰਕ ਕਰਨਾ। ਸੋ ਬਾਕੀ ਆਓ ਆਪਣਾ ਜਿਹੜਾ ਦੋਸਤੋ ਜਾਂਚ ਪਰਖਾ, ਨਰਕ ਪਰਖਾ, ਤਸੱਲੀ ਕਰੋ ਇੱਥੇ। ਲੈ ਵੀ ਗੁਰਜੀਤ, ਇੱਕ ਆਪਣੇ ਵੀਰ ਨੰਬਰ ਬੋਲ ਦਈਏ।
ਨੰਬਰ ਆਪਣਾ ਹੈਗਾ ਜੀ ਬਾਹਠ ਅੱਠ ਉਣੰਜਾ ਬਾਈ ਤਿੰਨ ਚੁਤਾਲੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਦੋਸਤੋ, ਇਹ ਨੰਬਰ ਆ ਬਿਲਕੁਲ ਸਕਰੀਨ ਤੇ ਲੱਗ ਚੁੱਕੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਤੇ ਪਸ਼ੂ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ, ਬਿਲਕੁਲ ਛੋਟੇ ਰੇਟ ਤੋਂ ਲੈ ਕੇ ਹਰ ਇੱਕ ਤਰ੍ਹਾਂ ਦਾ ਰੇਟ ਮਿਲ ਜਾਂਦਾ, ਜਿਹੋ ਜਿਹੀ ਕੁਆਲਿਟੀ ਆ ਉਹੋ ਜਿਹਾ ਰੇਟ ਤੁਹਾਨੂੰ ਮਿਲ ਜਾਂਦਾ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।